रोहित बंसल, भारतीय जनता पार्टी जिला सेक्रेटरी ने नरेंद्र मोदी को तीसरी बार प्रधानमंत्री बनने पर दी हार्दिक शुभकामनाएं। इसके साथ साथ उन्होंने सभी देशवासियों का आभार व्यक्त किया है। रोहित बंसल ने कहा कि तीसरी बार भारतीय जनता पार्टी को इतनी बड़ी लीड से जीतने पर सभी देशवासियों का आभार व्यक्त करते हैं। इसके साथ साथ रोहित बंसल ने कहा कि 2027 में पंजाब में भारतीय जनता पार्टी की बहुमत के साथ सरकार बनेगी। आओ सुनते हैं रोहित बंसल ने क्या कहा।
ਮੈਂ ਰੋਹਿਤ ਬਾਂਸਲ ਜੀ, ਜ਼ਿਲ੍ਹਾ ਦਫ਼ਤਰ ਸਕੱਤਰ, ਭਾਰਤੀ ਜਨਤਾ ਪਾਰਟੀ ਮਾਨਸਾ। ਦੋ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੀਜੇ ਵਾਰੀ ਪ੍ਰਧਾਨ ਮੰਤਰੀ ਬਣਨ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਭਾਰਤ ਨਿਵਾਸੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਅਤੇ ਭਾਰਤ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੀਜੇ ਵਾਰੀ ਭਾਰਤ ਦੇ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਚਿੰਨ੍ਹਿਤ ਕੀਤਾ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਤੀਜੇ ਵਾਰੀ ਜੋ ਭਾਰਤ ਸਰਕਾਰ ਲੋਕਾਂ ਦੀਆਂ ਪਾਲਿਸੀਆਂ, ਜੋ 2 ਸਾਲ, ਮਤਲਬ ਕਿ ਦੋ ਟਰਮਾਂ ਅਸੀਂ ਪਹਿਲਾਂ ਦੇਖੀ ਹੈ, ਸਬਕਾ ਸਾਥ, ਸਬਕਾ ਵਿਕਾਸ ਤੇ ਸਬਕਾ ਵਿਸ਼ਵਾਸ, ਜੋ ਗੱਲ ਮੋਦੀ ਸਾਹਿਬ ਨੇ ਕਹੀ ਸੀ, ਉਸ ਨੀਤੀ ਤੇ ਚੱਲਦੇ ਹੋਏ ਉਹਨਾਂ ਨੇ ਉਸ ਗੱਲਾਂ ਤੇ ਖਰੇ ਉਤਰੇ ਹੈ ਅਤੇ ਜੋ ਉਹਨਾਂ ਦੀ ਤੀਜੀ ਟਰਮ ਹੈ, ਉਹਦੇ ਵਿੱਚ ਉਹ ਇਸੇ ਮਤਲਬ ਕਿ ਜੋ ਲੋਕ ਪੱਖੀ ਨੀਤੀ ਹੈ, ਉਹਨਾਂ ਨੂੰ ਅੱਗੇ ਲੈ ਕੇ ਜਾਣਗੇ।
ਰੋਹਿਤ ਜੀ, 2027 ਦੀ ਗੱਲ ਕਰੀਏ ਤੇ ਬੀਜੇਪੀ ਦੀ ਕਿਸ ਤਰ੍ਹਾਂ ਦੀ ਰਹੂਗੀ ਪੋਜੀਸ਼ਨ?
2027 ਲਈ ਜੇ ਆਪਾਂ ਗੱਲ ਕਰੀਏ ਬੀਜੇਪੀ ਦੀ ਪੰਜਾਬ ਦੀ, ਤਾਂ ਮਤਲਬ ਕਿ 2027 ਦੇ ਵਿੱਚ ਜੋ ਇਸ ਲੋਕ ਸਭਾ ਦਾ ਅਸੀਂ ਐਨਾਲਿਸਿਸ ਕਰੀਏ ਤਾਂ 23 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਲੀਡ ਕੀਤੀ ਹੈ। 7 ਸੀਟਾਂ ਦੇ ਉੱਤੇ ਬੀਜੇਪੀ ਦੂਜੇ ਨੰਬਰ ਤੇ ਰਹੀ ਹੈ। ਪਹਿਲੇ ਵਾਰੀ, ਜਿਵੇਂ ਕਿ ਸਾਰੇ ਸਭ ਨੂੰ ਪਤਾ ਹੈ ਕਿ ਬੀਜੇਪੀ ਨਿਰੋਲ ਪਹਿਲੇ ਵਾਰੀ ਲੜੀ ਹੈ ਪੰਜਾਬ ਦੇ ਵਿੱਚ, ਤਾਂ ਉਸ ਦੇ ਅਨੁਸਾਰ ਅਸੀਂ ਦੇਖੀਏ ਤਾਂ ਤੁਸੀਂ ਇਹ ਲਓ ਵੀ 18% ਵੋਟ ਸ਼ੇਅਰ ਬੀਜੇਪੀ ਦਾ ਰਿਹਾ ਹੈ, ਤੀਜੇ ਨੰਬਰ ਤੇ ਰਿਹਾ ਹੈ। ਅਕਾਲੀ ਦਲ ਪਾਰਟੀ, ਜਿਹੜੀ ਕਿ 100 ਸਾਲ ਪੁਰਾਣੀ ਪਾਰਟੀ ਹੈ, ਚੌਥੇ ਨੰਬਰ ਤੇ ਗਈ ਹੈ। 30 ਸੀਟਾਂ ਤੇ ਅਸੀਂ ਲੀਡ ਕਰ ਰਹੇ ਹਾਂ, ਤਾਂ ਸਾਨੂੰ ਪੂਰੀ ਉਮੀਦ ਹੈ ਵੀ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਸਪਸ਼ਟ ਬਹੁਮਤ ਦੇ ਨਾਲ ਸਰਕਾਰ ਬਣਾਊਗੀ।